ਇਹ ਉੱਨੀ ਸੌ ਸੰਤਾਲੀ ਤੋਂ ਇੱਥੇ ਹੀ ਹੈ ਜੀ ਇਸ ਦੁਕਾਨ ਤੇ, ਤੇ ਇੱਥੇ ਹਰ ਤਰ੍ਹਾਂ ਦੇ ਇਤਰ, perfume, hair oil, essential oil ਵਗੈਰਾ ਮਿਲ ਜਾਂਦੇ। ਜ਼ਿਆਦਾਤਰ ਇੰਪੋਰਟਡ ਖੁਸ਼ਬੂਆਂ ਵਰਗੀਆਂ ਖੁਸ਼ਬੂਆਂ ਆਉਂਦੀਆਂ।
ਅੱਜ ਕੱਲ੍ਹ ਦੇ ਜਿਹੜੀ ਨੌਜਵਾਨ ਹੈਗੀ ਹੈ, ਉਹ ਮੋਸਟਲੀ ਕਹਿੰਦੀ ਹੈਗੀ ਹੈ, ਸਾਨੂੰ ਡੀਓ ਟਾਈਪ ਚਾਹੀਦੇ ਹੈਗੇ, ਦਾ ਫ੍ਰੈਂਚ ਚਾਹੀਦੇ ਹੈਗੇ, ਉੱਦਾਂ ਦੇ ਸਾਰੇ ਮੰਗਦੇ ਅੱਜ ਕੱਲ੍ਹ। ਕਿ ਸਾ- ਸਾਡੀ ਦੁਕਾਨ ਤੇਲ ਤੇਲ ਦੇ ਨਾਮ ਤੋਂ ਫੇਮਸ ਹੈਗੀ ਹੈ, ਤੇਲ ਵਾਲੀ ਦੁਕਾਨ ਹੈਗੀ ਹੈ। ਅਸੀਂ ਜਿਹੜੀ ਚੀਜ਼ ਦੇਣੀ ਹੈ, ਉਹ ਹੋਲਸੇਲ ਰੇਟ ਤੇ ਦੇਣੀ ਹੈਗੀ ਹੈ। ਤੇ ਹਰ ਚੀਜ਼ ਦੀ ਪਹਿਲਾਂ ਟੈਸਟਿੰਗ ਕਰਨੀ ਪੈਂਦੀ ਹੈ, ਫਿਰ ਉਹ ਫ੍ਰੈਗਰੈਂਸ ਮੈਚ ਹੁੰਦੀ ਹੈ, ਨਹੀਂ ਹੁੰਦੀ, ਬਹੁਤ ਕੁਝ ਦੇਖਣਾ ਪੈਂਦਾ ਹੈ। ਉਸ ਲੈਵਲ ਤੇ ਕਸਟਮਰ ਨੂੰ ਪਸੰਦ ਆਏਗੀ ਕਿ ਨਹੀਂ ਆਏਗੀ, ਲੌਂਗ ਲਾਸਟਿੰਗ ਹੋਣੀ ਹੀ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਉਹ ਸਾਰਾ ਕੁਝ ਦੇਖ ਕੇ ਫਿਰ ਅਸੀਂ ਲਾਂਚ ਕਰਦੇ ਹੈਗੇ ਹਾਂ ਹਰ ਇੱਕ ਫ੍ਰੈਗਰੈਂਸ।
ਕਿਹਾ ਜਾਂਦਾ ਹੈ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਹਨ ਜੋ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਰਹਿੰਦੀਆਂ ਹਨ ਅਤੇ ਇਹੀ ਉਹਨਾਂ ਲੋਕਾਂ ਦੀ ਪਹਿਚਾਣ ਹੁੰਦੀ ਹੈ। ਅਜਿਹਾ ਹੀ ਜਲੰਧਰ ਦੇ ਵਿੱਚ ਹੈ ਇੱਕ ਪਰਫਿਊਮ ਵਪਾਰੀ, ਜਿਸ ਨੂੰ ਤੇਲ ਵੇਚਣ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਅੱਜ ਵੀ ਉਸ ਦੇ ਪੜਦਾਦੇ ਦੇ ਵੱਲੋਂ ਤਿਆਰ ਕੀਤਾ ਗਿਆ ਤੇਲ ਉਸ ਦੀ ਦੁਕਾਨ ਦੇ ਬਾਹਰ ਸ਼ੋਅ ਪੀਸ ਦੇ ਵਾਂਗ ਰੱਖਿਆ ਹੋਇਆ ਹੈ। ਦਿਲਚਸਪ ਗੱਲ ਇਹ ਹੈ ਕਿ ਉਸ ਨੂੰ ਇਹ ਵੀ ਨਹੀਂ ਪਤਾ ਕਿ ਉਹ ਕਿਸ ਚੀਜ਼ ਦਾ ਹੈ, ਕਿ ਇਹ ਤੇਲ ਵੀ ਹੈ ਜਾਂ ਨਹੀਂ, ਪਰ ਉਹ ਕਹਿੰਦੇ ਹਨ ਕਿ ਇਹ ਉਹਨਾਂ ਦੀ ਪਛਾਣ ਹੈ। ਪੀੜ੍ਹੀ ਦਰ ਪੀੜ੍ਹੀ ਉਹ ਇਤਰ ਦਾ ਕਾਰੋਬਾਰ ਕਰ ਰਹੇ ਨੇ ਅਤੇ ਆਜ਼ਾਦੀ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਵੀ ਉਹ ਇਹੀ ਕੰਮ ਕਰਦੇ ਸਨ ਅਤੇ ਜਲੰਧਰ ਦੇ ਵਿੱਚ ਹੁਣ ਉਹ ਉੱਨੀ ਸੌ ਸੰਤਾਲੀ ਤੋਂ ਬਾਅਦ ਇਤਰ ਦਾ ਕੰਮ ਕਰਦੇ ਆ ਰਹੇ ਨੇ। ਪੱਤਰਕਾਰਾਂ ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਪਿਓ ਪੁੱਤ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਪਰਫਿਊਮ ਦਾ ਕੰਮ ਕੀਤਾ ਜਾ ਰਿਹਾ। ਉਹਨਾਂ ਨੂੰ ਇਹ ਕੰਮ ਕਰਨ ਦੇ ਵਿੱਚ ਮਜ਼ਾ ਆਉਂਦਾ ਹੈ ਅਤੇ ਲੋਕ ਉਹਨਾਂ ਦੇ ਕੋਲ ਵਿਦੇਸ਼ੀ ਪਰਫਿਊਮ ਲੈ ਕੇ ਆਉਂਦੇ ਹਨ ਅਤੇ ਉਹ ਉਹਨਾਂ ਨੂੰ ਉਸੇ ਤਰ੍ਹਾਂ ਦੇ ਹੂਬਹੂ ਪਰਫਿਊਮ ਬਣਾ ਕੇ ਦਿੰਦੇ ਹਨ। ਦੁਬਈ ਤੋਂ ਬਣੇ ਜ਼ਿਆਦਾਤਰ ਪਰਫਿਊਮ ਉਹਨਾਂ ਦੇ ਲਈ ਲਿਆਂਦੇ ਜਾਂਦੇ ਹਨ। ਜਦੋਂ ਉਹਨਾਂ ਦੇ ਪੁੱਤਰ ਨੂੰ ਪੁੱਛਿਆ ਗਿਆ ਕਿ ਅੱਜ ਦੇ ਸਮੇਂ ਦੇ ਵਿੱਚ Punjab ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵੱਲ ਰੁਖ ਕਰ ਰਹੀ ਹੈ ਅਤੇ ਤੁਸੀਂ ਪਰਫਿਊਮ ਬਣਾਉਣ ਦਾ ਕੰਮ ਕਰ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਹਰ ਕਿਸੇ ਦਾ ਆਪਣਾ ਦਿਲ ਹੁੰਦਾ ਹੈ। ਉਹ ਆਪਣੇ ਇਸ ਕੰਮ ਦੇ ਵਿੱਚ ਆਰਾਮ ਮਹਿਸੂਸ ਕਰਦੇ ਹਨ ਅਤੇ ਉਹ ਇਹ ਕੰਮ ਕਰਕੇ ਬਹੁਤ ਖੁਸ਼ ਹੁੰਦੇ ਹਨ। ਜਿੱਥੋਂ ਤੱਕ ਵਿਦੇਸ਼ ਜਾਣ ਦੀ ਗੱਲ ਹੈ, ਉਹ ਸੈਰ ਸਪਾਟੇ ਦੇ ਲਈ ਜਾਣਗੇ, ਪਰ ਪੱਕੇ ਤੌਰ ਤੇ ਨਹੀਂ।
ਅੱਜ ਕੀ ਨਾਮ ਕੀ ਹੈ?
ਜਸਪ੍ਰੀਤ ਜੀ।
ਜਸਪ੍ਰੀਤ ਜੀ, ਜਲੰਧਰ ਦੀ ਬਹੁਤ ਪੁਰਾਣੀ ਦੁਕਾਨ, ਕਿੰਨੇ ਪੁਰਾਣੀ ਦੁਕਾਨ ਹੈ ਇਹ ਤੇ ਕੀ ਕੀ ਮਿਲਦਾ ਇੱਥੇ?
ਇਹ ਉੱਨੀ ਸੌ ਸੰਤਾਲੀ ਤੋਂ ਇੱਥੇ ਹੀ ਹੈ ਜੀ ਇਸ ਦੁਕਾਨ ਤੇ, ਤੇ ਇੱਥੇ ਹਰ ਤਰ੍ਹਾਂ ਦੇ ਇਤਰ, perfume, hair oil, essential oil ਵਗੈਰਾ ਮਿਲ ਜਾਂਦੇ।
ਇਹ ਸਭ ਕਿ- ਕਿਹੜੀ ਪੀੜ੍ਹੀ ਚੱਲਦੀ ਵੀ ਜਿਹੜੀ ਇਸ ਸਮੇਂ ਇਸ ਕੰਮ ਨੂੰ ਸਾਂਭ ਰਹੀ ਹੈਗੀ ਤੁਹਾਡੀ?
ਐਸੇ ਤਾਂ ਪੰਜਵੀਂ ਪੰਜਵੀਂ ਪੀੜ੍ਹੀ ਆ ਚੁੱਕੀ ਹੈ।
ਗੱਲ ਕੀਤੀ ਹੈ, ਕਿਹਾ ਜਾਂਦਾ ਕਿ ਤੁਹਾਡੇ ਕੋਲ ਵੱਖ ਵੱਖ ਤਰ੍ਹਾਂ ਦੇ ਕੋਈ ਬੰਦਾ ਪਰਫਿਊਮ ਇਤਰ ਲਿਆ, ਤੁਸੀਂ ਉਹੀ ਚੀਜ਼ ਬਣਾ ਕੇ ਉਹਨਾਂ ਨੂੰ ਦੇ ਦਿੰਦੇ ਹੋ?
ਕੋਸ਼ਿਸ਼ ਕਰ ਸਕਦੇ ਹਾਂ ਜੀ, ਉਹਦੇ ਨਾਲ ਮਿਲਦੀ ਜੁਲਦੀ ਚੀਜ਼ ਮਿਲ ਜਾਏ।
ਜ਼ਿਆਦਾਤਰ ਲੋਕੀ ਕੀ ਡਿਮਾਂਡ ਲੈ ਕੇ ਤੁਹਾਡੇ ਕੋਲ ਆਉਂਦੇ?
ਜ਼ਿਆਦਾਤਰ ਇੰਪੋਰਟਡ ਖੁਸ਼ਬੂਆਂ ਵਰਗੀਆਂ ਖੁਸ਼ਬੂਆਂ ਮੰਗਦੇ ਨੇ।
ਮੇਰਾ ਨਾਮ ਗੁਰਸੀਤ ਸਿੰਘ।
ਗੁਰਸਿੱਖ ਜੀ, ਤੁਸੀਂ ਵੀ ਹੁਣ ਸਾਂਭਦੇ ਹੈਗੇ, ਤੁਸੀਂ ਵੀ ਦੇਖਦੇ ਨੇ ਕਿੱਦਾਂ ਦੀ ਡਿਮਾਂਡ ਆਉਂਦੀ ਹੈਗੀ?
ਵੱਖਰੀ ਵੱਖਰੀ ਡਿਮਾਂਡ ਆਉਂਦੀ ਹੈ। ਕਈ ਕਹਿੰਦੇ ਹੈਗੇ ਹੈ ਕਿ ਸਾਨੂੰ ਦੁਬਈ ਦਾ ਚਾਹੀਦਾ ਹੈ, ਕਈ ਕਹਿੰਦੇ ਹੈ ਸਾਨੂੰ ਫ੍ਰੈਂਚ ਦਾ ਚਾਹੀਦਾ ਹੈ, ਕਈ ਕਹਿੰਦੇ ਹੈਗੇ ਹੈ ਕਿ ਥੋੜਾ ਇਟਾਲੀਅਨ ਵਿੱਚ ਚਾਹੀਦਾ ਹੈਗਾ।
ਜ਼ਿਆਦਾਤਰ ਨੌਜਵਾਨਾਂ ਦੀ ਡਿਮਾਂਡ ਹੁੰਦੀ ਵੱਖਰੀ ਆ, ਦੂਜੇ ਆਮ ਵੀ ਸਾਰੇ ਮੰਗਦੇ ਹੋਣਗੇ?
ਮੋਸਟਲੀ ਸਾਰੇ ਏਜ ਦੇ, ਜਿੰਨੇ ਵੀ ਏਜ ਦੇ ਹੁੰਦੇ, ਸਾਰੇ ਏਜ ਦੇ ਆਉਂਦੇ ਹੈਗੇ ਆ। ਵੱਡੇ ਕਹਿੰਦੇ ਹੈਗੇ ਆ ਕਿ ਥੋੜੀ ਜਿਹੀ ਸਸਤੀ ਆਈਟਮ ਦਿਖਾਓ, ਨੌਜਵਾਨ ਕਹਿੰਦੇ ਥੋੜੀ ਵਧੀਆ ਆਈਟਮ ਦਿਖਾਓ।
ਜੇ ਇਤਰ ਦੀ ਗੱਲ ਕਰਾਂ, ਜ਼ਿਆਦਾਤਰ ਕਿਹੜੀ ਫ੍ਰੈਗਰੈਂਸ ਲੋਕ ਪਸੰਦ ਕਰਦੇ ਹੈਗੇ?
ਹੁਣ ਹਰ ਇੱਕ ਕਿਸੇ ਨੂੰ ਹਰ ਇੱਕ ਫ੍ਰੈਗਰੈਂਸ ਦਾ ਸ਼ੌਂਕ ਹੁੰਦਾ ਹੈਗਾ। ਹੁਣ ਕਈ ਜਿਹੜੇ ਬਹੁਤ ਵੱਡੇ ਹੈਗੇ ਆ, ਉਹਨਾਂ ਨੂੰ ਜਿੱਦਾਂ ਫਲੋਰਲ ਫ੍ਰੈਗਰੈਂਸ ਆ ਜਾਂਦੀ ਹੈ, ਗੁਲਾਬ, ਚਮੇਲੀ, ਚੰਦਨ, ਮੋਤੀਆ ਟਾਈਪ ਦੀ, ਉਹ ਭਗਵਾਨ ਨੂੰ ਚੜਾਉਂਦੇ ਹੈਗੇ ਹੈਗੇ ਮੋਸਟਲੀ। ਮੋਸਟਲੀ ਕਈ ਜਿਹੜੇ ਪੁਰਾਣੇ ਲੋਕੀ ਹੈਗੇ ਆ, ਉਹ ਪੁਰਾਣੀ ਫ੍ਰੈਗਰੈਂਸ ਲਗਾਉਂਦੇ, ਜਿੱਦਾਂ ਦੀ ਅਹ, ਖਸ ਹੋ ਗਈ, ਜਿੱਦਾਂ ਅਹ, ਮਜਮੂਆ ਹੋ ਗਿਆ, ਫਿਰਦੌਸ ਹੋ ਗਿਆ, ਇੱਦਾਂ ਪੁਰਾਣੀ ਚੀਜ਼ਾਂ ਉਹ ਪੁਰਾਣੇ ਜ਼ਮਾਨੇ ਦੇ ਲਗਾਉਂਦੇ ਆ। ਅੱਜ ਕੱਲ੍ਹ ਦੇ ਜਿਹੜੀ ਨੌਜਵਾਨ ਹੈਗੀ ਹੈ, ਉਹ ਮੋਸਟਲੀ ਕਹਿੰਦੀ ਹੈਗੀ ਹੈ ਸਾਨੂੰ ਡੀਓ ਟਾਈਪ ਚਾਹੀਦੇ ਹੈਗੇ ਦਾ ਫ੍ਰੈਂਚ ਚਾਹੀਦੇ ਹੈਗੇ, ਉੱਦਾਂ ਦੇ ਸਾਰੇ ਮੰਗਦੇ ਅੱਜ ਕੱਲ੍ਹ।
ਗੱਲ ਕੀਤੀ ਜਾਵੇ, ਇੱਕ ਆਇਲ ਵੀ ਤੁਹਾਡੇ ਪਿੱਛੇ ਨਜ਼ਰ ਆ ਰਿਹਾ, ਤੁਸੀਂ ਦੱਸ ਰਹੇ ਸੀ ਬਹੁਤ ਪੁਰਾਣਾ ਆਇਲ ਹੈਗਾ, ਕੀ ਖਾਸੀਅਤ ਕੀ ਹੈ ਇਹਦੀ ਤੇ ਕਿੰਨਾ ਕੁ ਪੁਰਾਣਾ ਹੈ?
ਇਹ ਜੀ ਜਦੋਂ ਦੁਕਾਨ ਖੋਲੀ ਸੀ ਉਦੋਂ ਦਾ ਹੀ ਰੱਖਿਆ ਹੋਇਆ ਬਣਾ ਕੇ ਬਜ਼ੁਰਗਾਂ ਨੇ। ਅਸੀਂ ਨਾ ਇਹਦੇ ਚੋਂ ਕਦੀ ਕੋਈ ਕੱਢਿਆ ਨਾ ਪਾਇਆ ਕੁਛ। ਇਹ ਇੱਕ ਹੁਣ ਇੱਕ ਸ਼ੋਅ ਪੀਸ ਵਰਗਾ ਹੀ ਹੈ।
ਨਹੀਂ, ਜੇ ਕੋਈ ਤੁਹਾਨੂੰ ਪਤਾ ਤਾਂ ਹੋਣਾ ਤੁਹਾਨੂੰ ਕਿਸ ਚੀਜ਼ ਦਾ ਹੈਗਾ ਕੀ।
ਆਇਲ ਹੈ, ਹੁਣ ਪਤਾ ਨਹੀਂ ਉਹਨਾਂ ਨੇ ਕਿਸ ਚੀਜ਼ ਦਾ ਆਇਲ ਪਾਇਆ ਸੀਗਾ।
ਸਿਰਫ ਇਹ ਦੁਕਾਨ ਦੀ ਨਿਸ਼ਾਨੀ ਹੈਗੀ ਹੈ ਕਿ ਸਾ- ਸਾਡੀ ਦੁਕਾਨ ਤੇਲ ਤੇਲ ਦੇ ਨਾਮ ਤੋਂ ਫੇਮਸ ਹੈਗੀ ਹੈ, ਤੇਲ ਵਾਲੀ ਦੁਕਾਨ ਹੈਗੀ ਹੈ।
ਨਿਸ਼ਾਨੀ ਹੈਗੀ ਬਸ ਹੁਣ।
ਇੱਕ ਹੁੰਦਾ ਨਾ ਕਿ ਫੇਮਸ ਪਰਫਿਊਮ ਕੋਈ, ਤੁਹਾਡਾ ਕਿਹੜਾ ਸ਼ਾਪ ਦਾ ਸਭ ਤੋਂ ਫੇਮਸ ਪਰਫਿਊਮ ਹੈ ਜਾਂ ਜ਼ਿਆਦਾਤਰ ਲੋਕ ਡਿਮਾਂਡ ਕਰਦੇ ਆ ਕੇ?
ਜ਼ਿਆਦਾਤਰ ਲੋਕੀ
ਮਸਕ ਵਗੈਰਾ ਮੰਗਦੇ ਨੇ।
ਮਸਕ ਵਗੈਰਾ ਮੰਗਦੇ ਹੈਗੇ ਹੈ, ਹਾਂ, ਈਟੀ ਮੰਗਦੇ ਹੈਗੇ ਹੈ,
ਐਵਰੈਸਟ ਹੈ।
ਐਵਰੈਸਟ ਮੰਗਦੇ ਹੈਗੇ ਹੈ।
ਜਿਹਦਾ ਹੁਣ ਅੱਜ ਕੱਲ੍ਹ ਡੀਓ ਵਗੈਰਾ ਬਹੁਤ ਆ ਗਏ, ਐਡਵਰਟਾਈਜ਼ਮੈਂਟ ਬਹੁਤ ਹੁੰਦੀ ਇਹਨਾਂ ਦੀ, ਫਰਕ ਪੈਂਦਾ ਕੰਮ ਕਰਦੇ ਇਸ ਚੀਜ਼ ਨਾਲ?
ਹੂੰ ਹੂੰ ਥੋੜਾ ਬਹੁਤਾ ਪੈਂਦਾ ਹੈਗਾ। ਹੁਣ ਜੇ ਉਹਨਾਂ ਦੇ ਪ੍ਰਾਈਸ ਵੱਖਰੇ ਹੈਗੇ ਹੈ, ਜਿਹੜੇ ਸਾਡੇ ਪ੍ਰਾਈਸ ਵੱਖਰੇ ਹੈਗੇ।
ਸਾਡੇ।
ਅਸੀਂ ਜਿਹੜੀ ਚੀਜ਼ ਦੇਣੀ ਹੈ, ਉਹ ਹੋਲਸੇਲ ਰੇਟ ਤੇ ਦੇਣੀ ਹੈਗੀ ਹੈ।
ਇਹ ਗੱਲ ਕਰਾਂ ਤਾਂ ਜਿਹੜੇ ਆਇਲਸ ਹੁੰਦੇ ਜਿਹਨਾਂ ਤੁਸੀਂ ਇਤਰ ਬਣਾਉਂਦੇ ਹੋ, ਇਹ ਬਾਹਰੋਂ ਆਉਂਦੇ ਕਿੱਥੋਂ, ਫਿਰ ਤੁਸੀਂ ਆਪ ਇੱਥੇ ਚੀਜ਼ਾਂ ਤਿਆਰ ਕਰਦੇ ਹੋ?
ਇਹ ਮੇਡ ਇਨ ਇੰਡੀਆ ਹੈ ਸਾਰਾ। ਕੈਮੀਕਲਸ ਪਰਚੇਸ ਕਰੀਦੇ ਹੈਗੇ, ਫਿਰ ਉਸ ਤੋਂ ਬਾਅਦ ਅੱਗੇ ਪ੍ਰੋਸੈਸ ਸਟਾਰਟ ਹੁੰਦਾ ਹੈ।
ਕਿੰਨਾ ਕੁ ਟਾਈਮ ਲੱਗਦਾ ਹੈ ਪ੍ਰੋਸੈਸ 'ਚ ਪੂਰਾ?
ਡਿਪੈਂਡ ਕਰਦਾ ਪਰਫਿਊਮ ਤੇ।
ਡਿਪੈਂਡ ਕਰਦਾ ਹੈ ਹਰ ਚੀਜ਼ ਤੇ।
ਇੱਕ ਨਾਰਮਲ ਦੀ ਗੱਲ ਕਰੀਏ, ਘੱਟ ਤੋਂ ਘੱਟ ਕਿੰਨੀ ਦੇਰ?
ਦੋ ਤੋਂ ਤਿੰਨ ਮਹੀਨੇ।
ਦੋ ਤੋਂ ਤਿੰਨ ਮਹੀਨੇ ਲੱਗ ਜਾਂਦੇ।
ਤੇ ਹਰ ਚੀਜ਼ ਦੀ ਪਹਿਲਾਂ ਟੈਸਟਿੰਗ ਕਰਨੀ ਪੈਂਦੀ ਹੈ, ਫਿਰ ਉਹ ਫ੍ਰੈਗਰੈਂਸ ਮੈਚ ਹੁੰਦੀ ਹੈ, ਨਹੀਂ ਹੁੰਦੀ, ਬਹੁਤ ਕੁਝ ਦੇਖਣਾ ਪੈਂਦਾ ਹੈ। ਉਸ ਲੈਵਲ ਤੇ ਕਸਟਮਰ ਨੂੰ ਪਸੰਦ ਆਏਗੀ ਕਿ ਨਹੀਂ ਆਏਗੀ, ਲੌਂਗ ਲਾਸਟਿੰਗ ਹੋਣੀ ਹੀ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਉਹ ਸਾਰਾ ਕੁਝ ਦੇਖ ਕੇ ਫਿਰ ਅਸੀਂ ਲਾਂਚ ਕਰਦੇ ਹੈਗੇ ਹਾਂ ਹਰ ਇੱਕ ਫ੍ਰੈਗਰੈਂਸ।
ਤੁਸੀਂ ਨੌਜਵਾਨ ਹੈਗੇ ਹੋ, ਅੱਜ ਕੱਲ੍ਹ ਅਸੀਂ ਦੇਖਦੇ ਕਿ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਤੇ ਤੁਸੀਂ ਆਪਣੇ ਬਾਪੂ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਥੇ ਬੈਠੇ ਹੋ। ਕੀ ਲੱਗਦਾ ਕੀ ਲੱਗਦਾ ਤੁਹਾਨੂੰ ਕਾਰਨ ਕਿ ਮੁੰਡੇ ਬਾਹਰ ਕਿਉਂ ਜ਼ਿਆਦਾ ਜਾਣਾ ਚਾਹ ਰਹੇ ਨੇ?
ਦੇਖੋ, ਮੈਨੂੰ ਉੱਦਾਂ ਬਾਹਰ ਜਾਣ ਦਾ ਸ਼ੌਂਕ ਨਹੀਂ ਹੈਗਾ, ਮੈਂ ਘੁੰਮਣਾ ਫਿਰਨਾ ਜ਼ਿਆਦਾ ਪਸੰਦ ਕਰਦਾ ਹੈਗਾ। ਜੇ ਬਾਹਰ ਜਾ ਕੇ, ਇਹ ਹਰ ਇੱਕ ਦੀ ਆਪਣੀ ਆਪਣੀ ਸੋਚ ਹੈਗੀ ਹੈ। ਮੈਂ ਬਾਹਰੋਂ ਜੌਬ ਕਰਕੇ ਵੀ ਆਇਆ ਹੈਗਾ, ਮੈਂ ਇੱਥੇ ਕੰਮ ਕਰਦਾ ਪਿਆ ਹੈਗਾ। ਹੁਣ ਜਿਹੜੇ ਬਾਹਰ ਜਾਂਦੇ ਹੈਗੇ ਹੈ, ਇਹ ਉਹਨਾਂ ਨੂੰ ਪਸੰਦ ਹੈਗਾ। ਮੇਰੀ ਇਹ ਸੋਚ ਹੈਗੀ ਹੈ ਕਿ ਮੈਂ ਜੇ ਬਾਹਰ ਜਾਵਾਂ ਤੇ ਮੈਂ ਘੁੰਮਣ ਫਿਰਨ ਵਾਸਤੇ ਜਾਵਾਂ, ਬਾਕੀ ਇੱਥੇ।
ਇਹ ਜਿਹੜਾ ਕੰਮ ਦਿਲ ਪੂਰਾ ਲੱਗਾ ਹੋਇਆ ਤੁਹਾਡਾ ਇਸ 'ਚ?
ਬਿਲਕੁਲ ਬਿਲਕੁਲ, ਬਹੁਤ ਮਜ਼ਾ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।